ਇਹਦੇ ਵਿੱਚ ਚਲੋ ਜਮਾਨਤਾ ਵੇਖੋ ਮੈਂ ਤੇ ਨਾ ਇਹ ਤੇ ਜਮਾਨਤ ਜਿਹੜੀ ਹਰਕੇਸ਼ ਚ ਹੁੰਦੀ ਆ 302 ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤੇ 302 ਤਾਂ ਆ ਹੁੰਦੀ ਆ ਜਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ ਸਜ਼ਾ ਹੁੰਦੀ ਆ ਹੁੰਦੀ ਆ ਕਿ ਨਹੀਂ ਹੁੰਦੀ ਸਜ਼ਾ ਹੋ ਜੂਗੀ ਇੱਥੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ ਆ ਬੜਾ ਕੁਸ਼ ਆ ਔਰ ਵੇਖੋ ਇੱਕ ਗੱਲ ਸੁਣੋ ਵੈਸੇ ਤਾਂ ਮੈਂ ਇਹ ਗੱਲ ਤੇ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ ਆਮ ਆਦਮੀ ਪਾਰਟੀ ਦਾ ਨਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ ਜੋ ਹੋ ਰਿਹਾ ਕਿ ਜਦੋਂ ਕੇਦਰੀਵਾਲ ਸਾਹਿਬ ਦੀ ਬੇਲ ਹੁੰਦੀ ਆ ਉਦੋਂ ਕਿਹਾ ਜਾਂਦਾ ਹੈ ਕਿ ਇਹ ਸੱਚ ਦੀ ਜਿੱਤ ਹੋ ਗਈ ਮਜੀਡੀਆ ਸਾਹਿਬ ਦੀ ਬੇਲ ਨੂੰ ਦੇਖ ਕੇ ਸਾਰੀ ਪਾਰਟੀ ਕਹਿਣ ਲੱਪੈਂਦੀ ਹੈ ਕਿ ਜੋ ਅਦਾਲਤ ਕਰੂਗੀ ਦੇਖੇ ਜਾਊਗਾ ਕੀ ਸਟੈਂਡ ਦੇ ਉੱਤੇ ਆਮ ਆਦਮੀ ਪਾਰਟੀ ਜਾਂ ਤੁਹਾਡੇ ਲੋਕੀ ਗੱਲ ਤੋਂ ਨਹੀਂ ਮੈਂ ਤੇ ਇੱਕ ਤਾਂ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤੇ ਇਹ ਤੇ ਅਦਾਲਤ ਦਾ ਫੈਸਲਾ ਹੁਣ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ ਤਲਵੀਰ ਭਾਈ ਜੀ ਨਿੱਜੀ ਨਿੱਜੀ ਟਿੱਪਣੀ ਮੰਗਦੇ ਜੀ ਮੰਗਦੇ ਜੀ ਹੁਣ ਮਜਤੀਆ ਆ ਗਿਆ ਮਾਜੇ ਦੇ ਵਿੱਚ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਉਹ ਜਿਹਦਾ ਕਹਿਣਦਾ ਵੇ ਕੰਦਾ ਜਿਆ ਨਵਜਣ ਵਾਲੀ ਗੱਲ ਨਹੀਂ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ ਸਵਾਦ ਤੇ ਹੁਣ ਹੋਣਾ ਔਰੇ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਵੀਰਸੋਂ ਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਉਹ ਕਹਿੰਦੇ ਔਰ ਮਦਾ ਸਕੂਟਰੀਆਂ ਤੇ ਘੁੰਮਦੇ ਸੀ ਅੱਜ ਉਹ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤੋਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਆਜਾ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਹਾਂ ਕਹੋ ਜੀ ਜੀ ਸਦਕੇ ਕਹਿਣ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਦੱਸੋ ਤੁਸੀਂ ਨਾਲ ਰਹੇ ਜੀ ਮੈਂ ਨਾਲ ਹੀ ਰਿਹਾ ਹਾਂ ਹਾਂ ਦੱਸੋ ਤਾਂ ਪੂਰਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਜੀ ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੇ ਅਮਰਸਰ ਕਦੇ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ ਕਦੀ ਉਹ ਫਤੂਪੀਲੇ ਵਾਲੇ ਸਕੂਲ ਦੀ ਗਰਾਊਂਡ 'ਚ ਕਦੀ ਉਹ ਚਵਿੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਰਸਾਹਬ ਦੀ ਗਰਾਊਂਡ 'ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣੇ ਔਰ ਜਹਾਜ਼ਾਂ ਦੇ ਰਹਿਣੇ ਇਹ ਵੀ ਆਪ ਦੇ ਬਾਰੇ ਵਿੱਚ ਦੱਸਣਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾਜਾ ਫੋਰਚੂਨਰ ਤੇ ਕਿੱਡਾ ਵੱਡਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਕੁਝ ਵੀਡੀਓ ਦੇ ਉੱਤੇ ਵੀ ਕਾਫੀ ਸਾਰੀਆਂ ਵਾਰ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਤਲਵੀਰ ਦੇ ਵੀ ਆ ਕੁਝ ਵੀ ਟ੍ਰੋਲ ਕਰਦੇ ਹੋਣੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਕਹਿੰਦੇ ਇਹਨਾਂ ਗਾਂ ਚੱਲ ਜਾਣਾ ਫਿਰ ਅੱਗੇ ਸਰਕਾਰ ਦਾ ਜਿਹੜੀ ਸਰਕਾਰ ਹੈਗੀ ਫਿਰ ਟਾਲੀ ਵੱਲ ਉੱਥੇ ਚੱਲ ਜਾਣਾ ਦੇਖੋ ਗੱਲ ਆ ਕਿ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਕਿਸੇ ਮਤਿਆ ਹੁਣ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਹੋ ਉਹਦੇ ਵਿੱਚ ਆ ਧਰਤੀ ਦੇ ਨਹੀਂ ਹੈਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਉਹ ਕਹਿੰਦੇ ਰੰਗ ਦੇ ਨਹੀਂ ਇਹ ਬੰਦੇ ਹੈਗੇ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ ਹੋ ਗਿਆ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਵਿਆਹ ਦੇ ਆ ਗਏ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਸਮਝ ਨਹੀਂ ਆਉਂਦੀ ਗਰਾਊਂਡ ਤੇ ਬਿਲਕੁਲ ਨਹੀਂ ਆਗੇ ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆ ਹੀ ਜਾਣਾ ਔਰ 27 ਇੱਕ ਸਾਲ ਦੀ ਖੇਡ ਆ ਜੀ ਸਾਹਿਬ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਟਾਲ ਗੇਲੇ ਵਿੱਚ ਅਸੀਂ ਵੀ ਦੇਖਦੇ ਆ ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਧਰਮ ਸੰਕਟ ਜਿਆ ਪੈਦਾ ਹੋ ਗਿਆ ਕਿ ਤਲਵੀਰ ਨਾ ਚਾਹੀਏ ਜਾਂ ਮਜੀਟੀਆਂ ਨਾ ਚਾਹੀਏ ਸਾਡੇ ਨਾਲ ਇਹ ਕੌਂਫਰੈਂਸ ਇੱਥੇ ਸਰਪੰਚਾ ਆ ਡੀ ਨਹੀਂ ਕਈ ਉਹਨਾਂ ਦੇ ਨਾਲਿਆ ਕੀ ਸਾਡੇ ਨਾਲ ਐ ਇੱਥੇ ਤੇ ਕੋਈ ਦੋਰ ਐ ਨਹੀਂ ਜਿੰਨੋ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁੜਪੂਗਾ ਸੰਗਠਨ ਉਹਦੇ ਆ ਗਏ ਨਾ ਨਹੀਂ ਕੋਈ ਕੌਣ ਧਰਮ ਸੰਗਠਨ ਜੇ ਯਾਰ ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ ਲੋਕ ਉੱਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਘੁੱਟੇ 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 ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਵੇਂ ਜਾ ਕੇ ਕੱਢਦਾ ਮੈਂ ਹਾਂ ਤੁਸੀਂ ਕਹੇ ਨੇ ਕੋਈ ਪ੍ਰਵਾਹ ਨਹੀਂ ਕਰਨੀ ਤੁਹਾਡਾ ਭਰਾ ਇੱਥੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹਨ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹਨੂੰ ਫੜਾ ਦੇ ਇਹਨੂੰ ਛੜਾ ਦੇ ਐ ਕਰ ਦੇ ਜੇ ਕਰ ਦੇ ਉਹ ਕੰਮ ਖਤਮ ਹੋਰ ਕੀ ਆ ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ ਉਹ ਕਹਿੰਦੇ ਹੁਣ ਕੱਟ ਕਰਕੇ ਵਿਖਾਵੇ ਬੱਗੇ ਵੀ ਦੋ ਤਿੰਨ ਦੀ ਕੱਟ ਗਈ ਤੇ ਹੋਰ ਕੱਟ ਕਰਕੇ ਵਿਖਾ ਦੇ ਕੱਟ ਕਰ ਦਾਂਗੇ ਇਹ ਕਿਹੜਾ ਕੰਮ ਐ ਦੱਸੋ ਤੁਸੀਂ ਕਿਦਾਂ ਕਰਨਾ ਸਵੈਰ ਕਰਦਿਏ ਨਹੀਂ ਸੀਐਮ ਸਾਹਿਬ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਜੀ ਨਹੀਂ ਇਹ ਕੋਈ ਸਿਆਣਪ ਨਹੀਂ ਗਈ ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਇਹ ਚੀਜ਼ਾਂ ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਐ ਯਾਰ ਹੈ ਕੋਈ ਬੰਦੇ ਵਾਲੀ ਗੱਲ ਇਹਦਾ ਮੈਨੂੰ ਦੱਸੋ ਮੁੱਛਾਂ ਮਰੋ ਨਸੋਤੂੰ ਹਿੰਦਾਦੋ ਕੋਈ ਪਲਾ ਹੋ ਗਿਆ ਕੱਲ ਦਾ ਤਲਵੀਰ ਜੀ ਤੁਸੀਂ ਇੱਕ ਜਿੱਜੀ ਟਿੱਪਣੀ ਵੀ ਕਰਦੇ ਰਹੇ ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਵੀਰ ਬਾਲ ਸਾਹਿਬ ਨਾਲ ਆਫਸਰ ਰਿਲੇਸ਼ਨ ਕਿਵੇਂ ਆ ਤੁਸੀਂ ਅੰਦਰ ਦੀ ਜਾਣਦੇ ਦੱਸੋ ਮਾੜਾ ਮੋੜਾ ਕਿਨੇ ਪਾਈ ਫੋਟੋ ਸੁਖਵੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸੀ ਮਿਲਦੇ ਹੋਏ ਦੀ ਹਾਂ ਕਿਦਾਂ ਦਾ ਰਿਲੇਸ਼ਨ ਆ ਮਜੀਠੀਆ ਸਾਹਿਬ ਦੇ ਬਾਹਰ ਹੋਣਾ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਕਿਸੇ ਦਾ ਨੁਕਸਾਨ ਹੈ ਤਾਂ ਸਿਰਦਾ ਸੁਖਵੀਰ ਸਿੰਘ ਬਾਦਲ ਦਾ ਨੁਕਸਾਨ ਕਾਰਨ ਅਕਮਣੇ ਪੂਰਾ ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਹੈ ਗੱਲ ਇਹ ਆ ਕਿ ਉਹ ਚਾਹੁੰਦਾ ਹੈ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤਾਂ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਇਹ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਹੇਦਾਰਾਂ ਦੀ ਨੂੰ ਲਾਇਆ ਗਿਆ ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝ ਨਹੀਂ ਆਇਆ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰਪੈਡ ਤੇ ਲੈ ਕੇ ਜਨਤਕ ਕੀਤੇ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ। ਜੀ ਸਾਹਿਬ ਇੱਕ ਦਾ ਹੋਰ ਕੁਛ ਨਹੀਂ ਜਿਸ ਤਰ੍ਹਾਂ ਭਵੰਤਮਾਨ ਹੁਣਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ? ਨਹੀਂ ਦੇਖੋ ਉਹ ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ। ਉਹ ਗਲਤ ਗੱਲ ਗਈ ਹੈ। ਉਹ ਕੋਈ ਮਤਲਬ ਵੇਖੋ ਅਸੀਂ ਤਾਂ ਸਾਰਿਆਂ ਦਾ ਸਤਿਕਾਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ। ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ ਤੇ ਕੋਈ ਗਲਤ ਤਾਂ ਨਹੀਂ ਕਹੀ ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅਛਾ ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ? ਕਿਵੇਂ ਦੇਖਦੇ ਦੋ ਵਾਰੀ ਮੁਲਾਕਾਤਾਂ ਹੋ ਉਹ ਖੁੱਤ ਕਰੇ ਮੈਂ ਵਿਰੋਧੀ ਵਿਰੋਧੀ ਤਾਂ ਰਾ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਥੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਨੀ ਹੋ ਗਿਆ ਕਿਹੜਾ ਵਿਰੋਧੀ ਤੇ ਟਕੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਮਿੱਟੂ ਵੀ ਕਰ ਰਹੇ ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂੰਗੀ ਕਰੂੰਗੀ ਇਹ ਵੀ ਕਰ ਰਹੇ ਜੀ ਕੀ ਕਰਾਇਆ ਇਹ ਜਿਹੜਾ ਇਹ ਕਰਾਇਆ ਬੀਜੇਪੀ ਨੇ ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਲੀਅਰ ਹੈ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠਾ ਤੁਸੀਂ ਹੁਣ ਗੱਲ ਵਿੱਚ ਛੇੜਤੀ ਐ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਕਿ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਹੀ ਛੜਪਣੀ ਐ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਜੀ ਹੈ ਤਲਬੀਰ ਜੀ ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ ਕੋਈ ਚਿੱਟੇ ਦੀ ਤਸਵੀਰ ਚ ਕੋਈ ਹੱਕ ਨਹੀਂ ਸੀ ਇਹ ਸਿਰੇ ਤੋਂ ਨਕਾਰਤਾ ਨਹੀਂ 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 ਵੇਖੋ ਵੇਖੋ ਇਹ ਇਹ ਕੋਰਟ ਦਾ ਫੈਸਲਾ ਵਾ ਜੀ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਪਰ ਇਹ ਕੋਰਟ ਨੇ ਫੈਸਲਾ ਕਰਨਾ ਬਾਬਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਕੇ ਕੀ ਨਹੀਂ ਕਹਿ ਕੇ ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗਨਾਹਗਰ ਕੌਣ ਹੈ ਤੇ ਨਹੀਂ ਕੌਣ ਬੇਗਨਾਮ ਹੈ ਇਹ ਤਾਂ ਕੋਰਟ ਦਾ ਫੈਸਲਾ ਮਜੂਥਿਆ ਸਾਹਿਬ ਬੇਕਸੂਰ ਨੇ ਇੱਕ ਪਾਸੇ ਬਿਲਕੁਲ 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 ਚਰਚਾਵਾ ਨੇ ਜੀ ਵੀ ਸ਼ਾਮਿਲ ਹੋ ਰਹੀ ਨੇ ਮਜੂਥਿਆ ਜੀ ਹਾਂਜੀ ਚਰਚਾਵਾ ਨੇ ਜੀ ਵੀ ਸ਼ਾਮਿਲ ਹੋ ਰਹੀ ਨੇ ਨਵੀਂ ਪਾਰਟੀ ਬਣਾਉਂਦੀ ਚਾਚਾ ਜੀ ਬਾਬਾ ਸਾਹਿਬ ਕੋ ਸ਼ੋ ਹੋਊਗਾ ਅਫਤਾ ਹੋਊਗਾ ਅੱਛਾ ਉਹ ਜੇ ਐਵੇਂ ਥੋੜਾ ਮੁਲਾਕਾਤਾਂ ਹੋਈਆਂ ਇਹ ਮੁਲਾਕਾਤਾਂ ਤੋਂ ਬਹੁਤ ਮੁਤਲ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੇ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਜੇ ਬਹੁਤ ਕੁਝ ਅੱਗੇ ਆਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਇੱਕ ਠੋੜ ਜੋੜ ਹੋਊਗਾ ਜੀ ਭਾਜੀ ਨਾਲ ਇਹ ਰਮਨੀਤ ਬਿੱਟੂ ਨੂੰ ਪੁੱਛਣਾ ਪੈਣਾ ਇਹ ਪਾਪਾ ਇਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਨਹੀਂ ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ ਆ ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ ਅੱਛਾ ਰਵਨੀਤ ਇਹ ਬਿੱਟੂ ਦਾ ਰੋਜ਼ ਹੀ ਕਹੀ ਜਾਂਦਾ ਅਸੀਂ ਚਿਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅੱਛਾ ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਦੇ ਦੋ ਟੁੱਕ ਨੇ ਜਿਹੜਾ ਬਲੋਂ ਉਹਨਾਂ ਨੇ ਗੱਲ ਕਹੀ ਗੱਲ ਵਿਕਰਮ ਜੀਠੀਆਂ ਨੇ ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ ਉਹਨੂੰ ਕਿਵੇਂ ਵੇਖਦੇ ਦੇਖੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਕੀ ਕੋ ਤਾਂ ਨਹੀਂ ਦੋ ਟੁੱਕ ਪਾਤੇ ਤੇ ਇਹ ਉਧਰ ਚੱਲ ਗਏ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ। ਮੇਰੇ ਪਰਿਵਾਰ ਨੇ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਹਿਣ ਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੜਿਆ ਭਈ। ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਜੇ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕਿਤੇ ਇਹਨਾਂ ਵਾਂਗੂੰ ਰੋਟੀਆਂ ਰਾਟੀਆਂ ਦਵਾ ਦੇ ਸੀ ਇਹਨਾਂ ਦੇ ਜਿਹਾ। ਕੀ ਉਹ ਚੈਲੰਜ ਕੀਤਾ ਗਿਆ ਕਿ ਮਜੀਠੇ ਤੋਂ ਚੌਣ ਲੜਨ ਜੇ ਦਮ ਉਹਨੂੰ ਕਿਹਨੂੰ ਕਰਦਾ ਚੈਲੰਜ ਮੈਂ ਹੈਗਾ ਵਾ ਉਹਨੂੰ ਕਸੀਆ ਮੈਨੂੰ ਕੀ ਲੋੜ ਐ ਉੱਥੇ ਅਗ ਲਕਸ਼ਨ ਲੜਨੀ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਯਾਰ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ ਚ ਲੜਾਈ ਲੜੀ ਜਾ ਤਗੜੇ ਹੋ ਕੇ ਲੜੀਏ ਦੋਵੇਂ ਭਰਾ ਪਤਾ ਲੱਗੇ ਅੱਗੀ ਫਿਰ ਅਜੇ ਵੀ ਭਰਾ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਅੱਗੀ ਜਕਰ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ ਸਾਧ ਕਾ ਬੋਲੇ ਬਿਠਾ ਨਾ ਜਾਈ ਸਹੀ ਗੱਲ ਹੈ ਫਿਰ ਤੁਸੀਂ ਬਣੀ ਰਹੂਗੀ ਨਾ ਤਲਵੀਰ ਭਾਜੀ ਹਾਂਜੀ ਉਹ ਕਹੇ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਆਂ ਕਦੀ ਮੂੰਹ 'ਚ ਮੜਾ ਨਹੀਂ ਕੱਢਿਆ ਕਿਸੇ ਨੂੰ ਬੋਲ ਪਰ ਉਹ ਜਿਸ ਤਰੀਕੇ ਕੋਈ ਕੱਟਣਗੇ ਫਿਰ ਅਸੀਂ ਵੀ ਕੱਟਦਾਂਗੇ ਡੂਰ ਚੋ ਬੜਾ ਤਾਕੜਾ ਪਲਾਨ ਕਰ ਰਹੇ ਹਾਂ ਪੁਜੀਟੇ ਤੱਕ ਗੋਲਡਨ ਗੇਟ ਤੋ ਲੱਗ ਜੂ ਪਤਾ ਲੱਗ ਜੂ ਪਤਾ ਅੱਛਾ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਤੁਸੀਂ ਕੱਲੀ ਵੇਖ ਲੈ ਕਿੰਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਕਾਇਮ ਸੀ ਹਾਂ ਵੱਡੀ ਲੀਡਰਸ਼ਿਪ ਨਹੀਂ ਸੀ ਵੀ ਉਥੇ ਵੱਡੀ ਲੀਡਰਸ਼ਿਪ ਨੂੰ ਦੇ ਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਆਉਣਾ ਭੁੰਦਰ ਸਾਹਿਬ ਦਾ ਬਿਆਨ ਸੁਣਦੇ ਹੈ ਨਾ ਇੱਕ ਦਿਨ ਭੁੰਦਰ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਆ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੇ ਇੱਕ ਜਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਆ ਨੂੰ ਆਪਦੇ ਹਲਕੇ ਜਿਹੇ ਵਧਣੇ ਦਿੱਤਾ ਉਦੋਂ ਦੇ ਆਂਦੇ ਸੁਖਬਾਦਲ ਸਾਹਿਬ ਨੂੰ ਕਿ ਸਾਡੇ ਹਲਕੇਆਂ 'ਚ ਕੀ ਲੈਣਾ ਆਉਂਦਾ ਈਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨ ਦੇ ਵੀ ਨਹੀਂ ਜਾਣ ਦਿੰਦੇ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ ਕਹਿੰਦੇ ਇਹ ਸਾਡੇ ਹਲਕੇ 'ਚ ਹੀ ਤਾਂ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜੂਗਾ ਜੀ ਤੁਸੀਂ ਬਿਕਰਮ ਜੀਠਿਆ ਉਹ ਕਿੰਨਾ ਵੱਡਾ ਚੈਲੰਜ ਸਮਝੋ ਆਪਣੇ ਮੈਂ ਨਹੀਂ ਵੇਖੋ ਮੈਂ ਕੋਈ ਚੈਲੰਜ ਨੂੰ ਲੈ ਨਹੀਂ ਸਮਝਦਾ ਹਰ ਬੰਦੇ ਦਾ ਇੱਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣ ਕੱਲਾ ਮਜੀਠੜ ਲੱਕ ਜਿੱਤਿਆ ਸੀ ਨਾ ਜੇ ਵੱਡੀ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠੜ ਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਹਾਂ 'ਚੋਂ ਤਿੰਨ ਹੀ ਜਿੱਤ ਗਏ ਇੱਕ ਹੀ ਜਿੱਤੇ ਆ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦਵੇ ਉਥੇ ਧੱਕਾ ਹੋਇਆ ਕੋਈ ਉਥੇ ਬੂਥ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵਕਰ ਹੋਣਾ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਪਾਤੀਆਂ ਅਸੀਂ ਜਿੱਤ ਗਏ ਲੱਗਦਾ ਨਹੀਂ ਕਿ ਰੰਗੇ ਲੱਗਦਾ ਸਿੱਧੂ ਸਾਹਿਬ ਤੇ ਮੇਝੀਆਂ ਆਪਾਂ ਲੜਦੇ ਨਹੀਂ ਪਰ ਬਾਜੀ ਤੇਜੀ ਤੇਰੇ ਮਾਰ ਗਿਆ ਸੀ ਕਿ ਲੱਗਦਾ ਮੇਝੀਆਂ ਲਕੇਤੇ ਵੀ ਜੇ ਤੁਸੀਂ ਆਪਾਂ ਲੜਦੇ ਬਾਜੀ ਤੇਜੀ ਤੇ ਰਾਕੇ ਮਾਰ ਗਏ ਮੇਝੀਆਂ ਤੇ ਸਿੱਧੂ ਲੜਦੇ ਤੇ ਤੇਜੀ ਤੇਰ ਬਾਜੀ ਮਾਰ ਗਈ ਮੈਂ ਬੋਟਾ ਦੇ ਲੋਕਾਂ ਨੇ ਪਾਉਣੀ ਅੱਜ ਬਾਜੀਪੂਜੀ ਵਾਲ ਤੇ ਗੱਲ ਹੀ ਕੋਈ ਨਹੀਂ ਤੀਜੀ ਧਰ ਤੇ ਉੱਥੇ ਅੱਗੇ ਇਹਨਾਂ ਨਾਲ ਰਲਈ ਆ ਕਾਂਗਰਸ ਤੇ ਇਹਨਾਂ ਨਾਲ ਰਲਈ ਆਦ ਕੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਇਹ ਕਰ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਜਿੱਤ ਗਏ ਆ ਉਥੋਂ ਅੱਛਾ ਇੱਕ ਉਹ ਤੁਸੀਂ ਪਤਾ ਹੀ ਆ ਕਾਂਗਰਸ ਨੇ ਬਾਈਕਾਟ ਕੀਤਾ ਹੈਦ ਕੀ ਮੇਰੇ ਠੇਲਕੇ 'ਚ ਕਾਂਗਰਸ ਦਾ ਬਾਈਕਾਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਆ ਉਹ ਪੇਰੇ ਕਿੰਘਣ ਟੈਂਕੜਾ ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਕਿ ਆਟੋਆਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਝੰਡੀ ਕਾਲੀ ਦਲ ਦੀ ਲੱਗੀ ਹੁੰਦੀ। ਇਹ ਦੋ ਵੱਡ ਹੋਰ ਕੀ ਸਬੂਤ ਹੈ ਜੀ? ਬਿਕਰਮਜੀਤ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕਾਲੀ ਦਲ ਦਾ ਪੋਸਟ ਲਾ ਕੇ ਬੈਠੇ ਸੀ ਉੱਥੇ। ਠੀਕ ਹੈ ਸਰ। ਅੱਛਾ ਬਿਕਰਮਜੀਤਿਆ ਨੇ ਬੜਾ ਧੰਨਵਾਦ ਕੀਤਾ ਸੁਪਾਲ ਖੈਰਾ ਤਰੁਣ ਚੁੱਗ ਸੁਨੀਲ ਜਾਖੜ ਇਹਨਾਂ ਨੂੰ ਕਿਵੇਂ ਵਿਗਦੇ? ਦੇਖੋ। ਤੇ ਹੁਣ ਕਿ ਅ ਕੱਲ ਧੰਨਵਾਦ ਕੀਤਾ। ਹਾਂਜੀ। ਅਇ ਤੋਂ 4 ਸਾਲ 5 ਸਾਲ ਪਿਛਾਂ ਚੱਲ ਜਓ ਇਹਨਾਂ ਦੀਆਂ ਆਈਡੀਆ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕਰਦੇ ਹੁੰਦੇ ਤੇ ਬਾਦਲ ਸਾਹਿਬ ਦਾ ਕਹਿੰਦਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਸਵੇਰੇ ਬਾਦਲ ਸਾਹਿਬ ਦਾ ਬਾਬਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਵਾਦ ਉਹ ਤੇ ਕਹਿਣਾ ਚੁੰਦੇ ਉਹਦੇ ਚੇਤਾ ਕਰਾਤਾ ਨਹੀਂ ਤੇ ਸ਼ੈਦ ਹੋਣਾ ਹੀ ਨਹੀਂ ਉਧਰ ਉਹਦੇ ਤੁਹਾਨੂੰ ਮਰ ਗਿਆ ਆਖਣ데요 ਕਿ ਉਧਰ ਕੰਮ ਜੀ ਮੁਜੀਥੇ ਸਰਕਾਰ ਤੁਹਾਡੀ ਹੈ ਐਮ ਐਲ ਏ ਕਾਲੀਦਲ ਦਾ ਜਦੋਂ ਮਜੀਠੇ ਨੂੰ ਜਾਓ ਰਾਜ ਗੰਦਗੀ ਦੇ ਢੇਰ ਬੜੇ ਲੱਗੇ ਆ ਹਾਂ ਜੀ ਇਹ ਨਹੀਂ ਰੋਡ ਦੇ ਉੱਤੇ ਨਾਗਾ ਤੋਂ ਸ਼ੁਰੂ ਹੋ ਜਾਓ ਹਾਂ ਜੀ ਹਾਂ ਜੀ ਘਰਾ ਰਹੇ ਅੱਛਾ ਤੁਹਾਨੂੰ ਛੜਕ ਨਹੀਂ ਦੇਖੀ ਛੜਕ ਨਹੀਂ ਦਿੱਸੀ ਮੈਂ ਹੋਇਆ ਕਹਿੰਦਾ ਸੜਕ ਨੂੰ ਨਵੀਂ ਬਣਾਤੀ ਆ ਤੁਹਾਨੂੰ ਜਿਹੜਾ ਢੇਰ ਬੜੇ ਉਹਦਾ ਤੇ ਧੰਨਵਾਦ ਕਰ ਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਏ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਤੇ ਧੰਨਵਾਦ ਉਹ ਵੀ ਆਪਾਂ ਕਰ ਦੇਣਾ ਉਹ ਵੀ ਚੁੱਕ ਦਾਂਗੇ ਟੋਟੇ ਟੇੜੇ ਸਾਰੇ ਬੰਦੀ ਗਵਾਰਡ ਯੂਜ਼ ਕੀਤਾ ਰੰਗੇ ਬਿੱਲੇ ਹਾਂ ਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਉਹਨੂੰ ਕਿਵੇਂ ਵੇਖੀ ਅੱਛਾ ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਮਤਲਬ ਇਹ ਕੀ ਚਾਉਂਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਆ ਸਿਆਸਤ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੂਸੇ ਵਾਲਾਂ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਨਵਾਉਣਾ ਚਾਹੀਦੀ ਹੈ ਉਹ ਕਿਉਂ ਖਤਰਾ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਉਣਾ ਚਾਹੀਦੀ ਆਮ ਆਦਮੀ ਪਾਰਟੀ ਨਹੀਂ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣੇ ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਰਕਾਰ ਦੇ ਕੋਲ ਬੋਲਦਾ ਉਹ ਹੋਰ ਵੀ ਬੋਲਦੇ ਨਹੀਂ ਸਰਕਾਰ ਦੇ ਕੋਲ ਤੁੱਕਉ ਨਹੀਂ ਸਾਰੇ ਬੋਲੰਦਾ ਜੀ ਕਿਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੁਖਬੀਰ ਬਾਦਲ ਵੀ ਬੋਲਦਾ ਮਰਵਾਣ ਦੇ ਬਾਰੇ ਕੀ ਕਹਿੰਦਾ ਸੁਖੀ ਰੰਧਾ ਵੇ ਹੁਣੀ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਵੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਵਾਉਣਾ ਚਾਹੁੰਦੀ ਹੈ ਐਵੇਂ ਆਪਣੇ ਆਪ ਨੂੰ ਕਹੀ ਜਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਆ ਗੱਲ ਇਹ ਆ ਕਿ ਪਹਿਲਾਂ ਰਈ ਸਿਕਿਉਰਿਟੀ ਬੜੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਸਿਕਿਉਰਿਟੀ ਬੰਦੀ ਆ ਉਹਨ ਜੋ ਸਾਬਾ ਉਹ ਬਿਜੇ ਸਾਬ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹਦੇ ਕਰਕੇ ਉਹਨਾਂ ਦਾ ਅਸ਼ੀਰਵਾਦ ਜਿਹੜਾ ਮੈਨੂੰ ਮਿਲਿਆ ਚਲੋ ਚੰਗੀ ਗੱਲ ਵਧੀਆ ਹੋ ਗਿਆ ਅਸ਼ੀਰਵਾਦ ਮਿਲ ਗਿਆ ਜੀ ਬਾਹਰ ਆ ਕੇ ਬਾਬਾ ਜੀ ਦੀ ਜੱਫੀ ਦੇ ਨਾਲ ਹੋਰ ਕੀ ਚਾਹੀਦਾ ਤਲਵੀਰ ਭਾਜੀ ਸ਼ਹਿਰ ਵਿੱਚ ਇੱਕ ਵੱੱਲੇ ਵਾਲਾ ਪੁਲ ਹਾਂਜੀ ਲੋਹਾਰਗੇ ਵਾਲਾ ਪੁਲ ਇਹ ਬੰਦ ਪਏ ਨੇ ਸ਼ਹਿਰ ਵਾਸਤੇ ਬੜੀ ਮੁਸੀਬਤ ਹੈ ਬਿਲਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਆ ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਰਾ ਜਲਦੀ ਮਤਲਬ ਮੈਂ ਤੇ ਵੇਖਿਆ ਸੈਂਟਰ ਦਾ ਜਿੱਥੇ ਵੀ ਕੋ ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ ਕਿਤੇ ਵੇਖ ਲਿਓ ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ ਸਕੋ ਇਹਨਾਂ ਨੂੰ ਜਿੰਨੇ ਇਹ ਫਸੇ ਇਹਨਾਂ ਨੂੰ ਫਸੇ ਰਹਿੰਦੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਾਰਿਆ ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾ ਦਾ ਕਰਕੇ ਬਹੁਤ ਜ਼ਿਆਦਾ ਜਾਮ ਐਵੇਂ ਟਕੇ ਹੋਏ ਨਾ ਕੋਈ ਗੱਲ ਨਾ ਬਸ ਬੜੀ ਪ੍ਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ ਕਹਿੰਦੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਕਿ ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਇੱਕ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਹੁਣ ਵੀ ਚੱਲੇਗੀ ਚਿੱਟੇ ਤੋਂ ਭਾਵ ਤੁਸੀਂ ਸਮਝ ਗਏ ਹੋ ਤੇ ਖੱਟੇ ਤੋਂ ਭਾਵ ਵੀ ਸਮਝ ਗਏ ਹੋ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆਉਂਦੇ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਹੈ ਹੈ ਪ੍ਰੋਫੈਸ਼ਨਲ ਬੰਦਾ ਸਵਾਲ ਹੀ ਕਰੇਗਾ ਜੀ ਤੇ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੈਨੂੰ ਤਾਂ ਚਿੱਟੇ ਦਾ ਪਤਾ ਤੁਹਾਨੂੰ ਪਤਾ ਹੀ ਹੈ ਜਿਹੜੇ ਪਰਚੇ ਹੋਏ ਪਹਿਲਾਂ ਸਰਪੰਚਾਂ ਦੇ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਕੀਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ ਰਾਮ ਆ ਕੰਛਾਪੁਰ ਤੋਂ ਉਹਨੂੰ ਮੈਂ ਸ਼ਾਮਲ ਕਰਕੇ ਆਇਆ ਮੈਂ ਸਰੋਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਦਾਂ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਨੂੰ ਇਸਰੋਪਾ ਪਾਇਆ ਉਹ ਮੈਂ ਇਹਨੂੰ ਉਹਨਾਂ ਘਰ ਸਦਿਆ ਉਹਨਾਂ ਦੇ ਘਰ ਕੱਠ ਕੀਤਾ ਮੇਰੇ ਨਾਲ ਤੁਰੇ ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਮੈਂ ਆਪਾਂ ਦੇ ਵੇਖੋ ਆਪਾਂ ਦੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਨ ਦਾ 32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਰਾਂ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਕਿ ਬਾਰਕੇ ਚ ਬਤੀ ਕੈਮਰੇ ਕਿੱਥੋਂ ਲੱਗ ਜਾਣਗੇ ਉਹ ਕਹਿੰਦੇ ਗਾਰਲਿਕ ਜਿਹੜੀ ਘੁੰਮਦੀ ਗਾਰਲਿਕ ਬ੍ਰੈਂਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਉਹ ਤਾਂ ਖਾ ਲਿਆ ਨਾ ਫਿਰ ਆਪਾਂ ਨੂੰ ਕੀ ਜੇ ਸਾਨੂੰ ਵੀ ਕੁਝ ਕੀ ਆਹੀਂ ਤੇ ਨਹੀਂ ਇਹ گارਲਿਕ ਬ੍ਰੈਡਾਂ ਵਾਲੇ ਗਾਰਲਿਕ ਬ੍ਰੈਡ ਖਾਂਗੇ ਆਪਾਂ ਨੂੰ ਤੇ ਕਦੀ ਇਹੋ ਜਿਹਾ ਸਵਾਦ ਨਹੀਂ ਆਉਂਦਾ ਤੇਰੀ ਵਾਲੇ ਤੇਰੀ ਵਾਲੇ ਪਿੰਗਣ ਵੀ ਖਾਦੇ ਜੀ ਹਾਂਜੀ ਕਦੀ ਤੇਰੀ ਵਾਲੇ ਬਿੰਗਣ ਵੀ ਖਾਦੇ ਆ ਚਲੋ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ ਦੋ ਸਿੰਘਾਂ ਨੇ ਕਹਿੰਦੇ ਇੱਕ ਸਫਰੇ ਹੁੰਗਣਾ ਨਹੀਂ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਨਾ ਮੇਰੇ ਗੁੱਡਿਆਂ ਥੱਲੇ ਹੁੰਦਾ ਹੈ ਅੱਛਾ ਜੀ ਤੇ ਸਿਰ ਥੱਲੇ ਕਿਹੜੇ ਨਾਮ ਦਾ ਹੈ ਉੱਥੇ ਘਰ ਵਾਲੀ ਦੀ ਹੈ ਹੈ ਤੇ ਲੱਤਾ ਚ ਭਗਵੰਤ ਮਾਨ ਤੇ ਵੱਡੇ ਵੱਡੇ ਤੂੰ ਵੱਡੇ ਕੇਤਰੀਵਾਲ ਕਿੱਟੇ ਦੀ ਕੇਤਰੀਵਾਲ ਕਿੱਟੇ ਦੀ ਗੱਲ ਇਹ ਆ ਕਿ ਇਹ ਨਾ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ ਇਹ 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 ਜਿਹੜੀ ਹੈ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇੰਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਤਾਂ ਕਈ ਵਾਰ ਸੋਚਦਾ ਹੁੰਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉਥੇ ਸਾਰਿਆਂ ਨੂੰ ਇਕੱਠਿਆ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਵੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਕੈਪਟਨ ਮਨਿੰਦਰ ਦੀ ਸਰਕਾਰ ਰਹੀ ਬਲਬੀਰ ਸਿੱਧੂ ਦਾ ਕੱਢ ਕੇ ਜਲੂਸ ਰੱਖਿਆ ਕੈਪਟਨ ਮਰਿੰਦਰ ਸਿੰਘ ਦੇ ਕਹਿਣ ਤੇ ਚਾਚਾ ਪਤੀਆ ਸੀ ਨਾ ਉਹ ਜਿਹੜਾ ਕਿ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਭੇ ਨੂੰ ਲੱਗਦਾ ਸੀ ਉਹਦੀ ਫਾਈਲ ਮਜੀਠੀਆ ਕੋਲ ਚਲ ਜਾਂਦੀ ਸੀ ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ ਇਹਦੀਆਂ ਜੀ ਟਰੋਮਾ ਡੋਲ ਦੀਆਂ ਕੇਸ ਐ ਜੀ ਇਹਦੇ ਫਲਾਨੇ ਆ ਜਿਹਦੇ ਢਿੰਗੜੇ ਆ ਜੀ ਇਹੋ ਕੋਲ ਚੱਲਦਾ ਹੈ ਨਾ ਆ ਜੇਬ ਥੱਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਧਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਆ ਜੀ ਚੱਲਦਾ ਸਾਰਾ ਕੈਪਟਨ ਮਰਿੰਦਰ ਸਿੰਘ ਦਾ ਇਸ਼ਾਰਾ ਸੀਗਾ ਉਹ ਔਰ ਉਹਦੇ ਵਿੱਚ ਕਲੇ ਪਈ ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨਾ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋ ਗਏ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਆਉਂਦੇ ਨਹੀਂ ਇਹਨਾਂ ਫਿਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤੋਂ ਬੰਦਾ ਮਜਬੂਰ ਆ ਹਾਂ ਮੈਂ ਬਿਲਕੁਲ ਕੋਈ ਟੱਕਰ ਮੰਨਦਾ ਜੀ ਟਾਈਗਰ ਕੌਣ ਹੁੰਦਾ ਜੀ ਉਹ ਕਹਿੰਦਾ ਟਾਈਗਰ ਦਿੰਦਾ ਚਲੋ ਟਾਈਗਰ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀ ਜਾਂਦੇ ਬੈਗੀ ਕਹਿੰਦਾ ਹਾਂ ਠੀਕ ਹੈ ਹੋਰ ਮੈਂ ਕੀ ਕਰ ਸਕਦਾ